ਆਪਣੀ ਤੇ ਕਾਬੂ ਰੱਖਣਾ। ਕਈ ਵਾਰੀ ਜਦੋਂ ਮਿਲਦੇ ਆ ਤਾਂ ਵੀ ਮੈਂ ਵੇਖਿਆ ਕਾਹਲ, ਮੈਂ ਕਾਹਲਾ, ਕਾਹਲ, ਇਹ ਜਿਹੜੀ ਕਾਹਲ ਹੈ ਬਹੁਤ ਖਤਰਨਾਕ ਹੈ। ਮੈਨੂੰ ਇਹ ਲੱਗਦਾ ਹੈ ਜੇ ਕੋਈ ਮੈਨੂੰ ਬੰਦਾ ਪੁੱਛੇ ਵੀ ਜ਼ਿੰਦਗੀ ਵਿੱਚ ਬੰਦੇ ਨੂੰ ਸਭ ਤੋਂ ਇੱਕ ਚੀਜ਼ ਮੈਨੂੰ ਕੋਈ ਪੁੱਛੇ ਵੀ ਕਿਹੜੀ ਚੀਜ਼ ਸਿੱਖਣੀ ਚਾਹੀਦੀ, ਵੀ ਇੱਕ ਚੀਜ਼ ਸਿੱਖਣੀ ਹੋਵੇ ਜੇ, ਤੇ ਮੇਰਾ ਮੰਨਣਾ ਹੈ ਕਾਹਲ ਤੇ ਕੰਟਰੋਲ, ਸਹਿਨਸ਼ੀਲਤਾ। ਇੱਕ ਚੀਜ਼ ਸਿੱਖਣੀ ਚਾਹੀਦੀ, ਸਹਿਨਸ਼ੀਲਤਾ, ਬਰਦਾਸ਼ਤ ਕਰਨ ਦੀ ਸ਼ਕਤੀ, ਕਾਹਲ ਤੇ ਕੰਟਰੋਲ। ਜਿਹੜੇ ਬੰਦੇ ਦਾ ਕਾਹਲ ਤੇ ਕੰਟਰੋਲ ਹੈ, ਉਹ ਜ਼ਿੰਦਗੀ 'ਚ ਕਦੇ ਮਾਰ ਨਹੀਂ ਖਾਂਦਾ। ਕਾਹਲੇ ਬੰਦੇ ਗਲਤ ਫੈਸਲੇ ਲੈਂਦੇ ਨੇ, ਕਾਹਲੇ ਬੰਦੇ ਕੰਮ ਖਰਾਬ ਕਰਦੇ ਨੇ ਜ਼ਿੰਦਗੀ 'ਚ। ਜਿਹੜੇ ਬੰਦੇ ਕਾਹਲੇ ਆ, ਹੁਣ ਬਣ ਕਿਉਂ ਨਹੀਂ ਰਿਹਾ, ਹੋ ਕਿਉਂ ਨਹੀਂ ਰਿਹਾ, ਹੋ ਕਿਉਂ ਨਹੀਂ ਰਿਹਾ, ਮੇਰਾ ਕੈਨੇਡਾ ਦਾ ਬਣ ਕਿਉਂ ਨਹੀਂ ਰਿਹਾ, ਬਣ ਕਿਉਂ ਨਹੀਂ, ਕੀ ਕਦੋਂ ਬਣੂ, ਕਿਵੇਂ, ਕਾਹਲਾ ਹੈ। ਇੱਕ ਬੰਦਾ ਸਹਿਨਸ਼ੀਲਤਾ ਰੱਖਦਾ, ਕੋਈ ਨਹੀਂ, ਹੋ ਜੂ, ਹੋ ਜਾਣਾ, ਉਹ ਦੁਖੀ ਹੋਈ ਜਾਂਦਾ। ਇੱਕ ਬੰਦਾ ਉੱਥੇ ਗੇਟ ਅੱਗੇ ਖੜਾ, ਇਹ ਮੈਂ ਮੈਂ ਕਦੋਂ ਅੰਦਰ ਜਾਊਂ, ਮਿਲੂੰ ਕਦੋਂ, ਮੈਂ ਕਦੋਂ ਮਿਲੂੰ, ਮੈਂ ਕਦੋਂ ਮਿਲੂੰ। ਇੱਕ ਆਰਾਮ ਨਾਲ ਖੜਾ, ਕੋਈ ਨਹੀਂ, ਮਿਲ ਲੈਣਾ, ਕਾਹਲ ਕਾਹਦੀ। ਕਾਹਲੇ ਬੰਦੇ ਜ਼ਿੰਦਗੀ 'ਚ ਕਦੇ ਖੁਸ਼ ਨਹੀਂ ਹੋ ਸਕਦੇ। ਜਿਹੜੇ ਬੰਦੇ ਗਲਤ ਫੈਸਲੇ ਲੈਂਦੇ ਨੇ ਕਾਹਲ 'ਚ ਲੈਂਦੇ ਨੇ। ਕਾਹਲਾ ਬੰਦਾ ਗਲਤ ਫੈਸਲਾ ਲੈ ਲੈਂਦਾ। ਜ਼ਿੰਦਗੀ ਦੇ ਬਹੁਤ ਫੈਸਲੇ ਸਹੀ ਲੈ ਸਕਦਾ ਸੀ ਜੇ ਸਹਿਨਸ਼ੀਲਤਾ ਨਾਲ ਲੈਂਦਾ, ਕਾਹਲੀ ਕਰਕੇ ਗਲਤ ਫੈਸਲਾ ਲੈ ਜਾਂਦਾ। ਹਮੇਸ਼ਾ ਗਲਤ ਫੈਸਲਾ ਕਾਹਲੀ ਨਾਲ ਹੁੰਦਾ, ਜਿਵੇਂ ਐਕਸੀਡੈਂਟ ਕਾਹਲ 'ਚ ਹੁੰਦਾ, ਕਾਹਲੇ ਬੰਦੇ ਐਕਸੀਡੈਂਟ ਕਰਦੇ ਆ ਹਮੇਸ਼ਾ। ਤੇ ਬਹੁਤੀ ਬੰਦਿਆਂ ਨੇ ਜ਼ਿੰਦਗੀ ਦੇ ਵਿੱਚ ਬਰਬਾਦੀ ਕਾਹਲ ਕਰਕੇ ਕੀਤੀ। ਜਿਹੜੀ ਕਾਹਲ ਤੇ ਕੰਟਰੋਲ ਨਹੀਂ ਨਾ ਜਿਸ ਬੰਦੇ ਦਾ, ਉਹ ਬੰਦਾ ਕਦੇ ਜਿੱਤ ਨਹੀਂ ਸਕਦਾ। ਤੇ ਇੱਕ ਗੱਲ ਹੋਰ ਚੇਤਾ ਰੱਖਿਓ, ਕਾਹਲੇ ਬੰਦੇ ਜੇ ਕਿਤੇ ਸਹਿਨਸ਼ੀਲ ਬੰਦੇ ਦੇ ਨਾਲ ਲੜ ਪੈਣ, ਸਿੱਧਾ ਹੀ ਸਮਝ ਲੈਣਾ ਚਾਹੀਦਾ ਵੀ ਸਹਿਨਸ਼ੀਲਤਾ ਵਾਲੇ ਨੇ ਜਿੱਤਣਾ, ਇਹਨੇ ਹਾਰ ਨਹੀਂ ਹਾਰਨਾ, ਜੋ ਮਰਜ਼ੀ ਕਰ ਲੈ। ਕਾਹਲਾ ਬੰਦਾ ਨਹੀਂ ਜਿੱਤ ਸਕਦਾ, ਜਿਹੜਾ ਸਹਿਨਸ਼ੀਲਤਾ ਵਾਲਾ ਬੰਦਾ ਉਹ ਜਿੱਤ ਜਾਏਗਾ ਹਮੇਸ਼ਾ। ਬਰਦਾਸ਼ਤ ਕਰਨਾ, ਸਹਿਨਸ਼ੀਲਤਾ। ਮੈਂ ਇਹਦਾ ਇਹਦੀ ਆ ਜਿਹੜਾ ਮੈਂ ਫੋਨ ਤੇ ਨਹੀਂ ਕਹਿੰਦਾ ਵੀ ਰੀਲਾਂ ਬਹੁਤ ਮਾੜੀਆਂ, ਇਹ ਸਾਡੇ ਦਿਮਾਗ ਨੂੰ ਕਾਹਲਾ ਕਰਦੀਆਂ, ਇਹ ਤਾਂ ਮਾੜੀਆਂ, ਇਹ ਕਾਹਲ ਪਾਉਂਦੀਆਂ। ਕਿਵੇਂ? ਹੁਣ ਜਿਵੇਂ ਮੰਨ ਲਓ ਬੋਰ ਹੋ ਰਹੇ ਆ, ਰੀਲਾਂ ਦੇਖਣ ਲੱਗ ਗਏ, ਇਹ ਕੀ ਕਰਦੀ ਹੈ ਦੇਖੋ, ਇਹ ਐ ਉਂਗਲ ਕੀਤੀ ਵਧੀਆ, ਨਹੀਂ ਪਸੰਦ ਆਈ ਐ ਲੰਘਾਤੀ, ਚੱਲ ਅੱਗੇ, ਫੇਰ ਵਧੀਆ ਆ ਗਈ ਵੇਖ ਲਈ, ਨਹੀਂ ਵਧੀਆ ਆਈ ਚੱਲ ਅੱਗੇ। ਬ੍ਰੇਨ ਨੂੰ ਆਦਤ ਕੀ ਪੈ ਗਈ, ਵਧੀਆ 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 ਵਧੀਆ, ਜਦੋਂ ਮਾੜੀ ਆਈ ਲੰਘਾ ਦੋ, ਚੱਲ ਅੱਗੇ। ਪਰ ਜ਼ਿੰਦਗੀ 'ਚ ਤੇ ਉਂਗਲ ਹਰ ਥਾਂ ਤੇ ਚੱਲਦੀ ਨਹੀਂ, ਜ਼ਿੰਦਗੀ 'ਚ ਉਂਗਲ ਫੋਨ ਤੇ ਤਾਂ ਚੱਲ ਜਾਂਦੀ ਹੈ, ਪਰ ਬ੍ਰੇਨ ਹੋ ਜਾਂਦਾ ਟ੍ਰੇਨਡ, ਇਹ ਛੇਤੀ ਛੇਤੀ ਉਂਗਲ ਚਲਾਉਣੀ ਚਾਹੁੰਦਾ, ਚੱਲ ਅੱਗੇ, ਇਹਨੂੰ ਅੱਗੇ ਕੱਢੋ, ਇਹ ਅੱਗੇ ਕੱਢੋ। ਫੋਨ ਤੇ ਤੇ ਨਿਕਲ ਗਈ, ਪਰ ਹੁਣ ਇੱਥੇ ਬੈਠੇ ਹੋ, ਹੁਣ ਇੱਥੇ ਉਂਗਲ ਚਲਾ ਕੇ ਵਿਖਾ, ਆ ਗਰਮੀ 'ਚ ਕਿਵੇਂ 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 ਅੱਗੇ ਲੰਘਾਏਗਾ, ਇਹ ਤਾਂ ਝੱਲਣਾ ਪਊ ਨਾ। ਤੇ ਦਿਮਾਗ ਟ੍ਰੇਨਡ ਗਲਤ ਹੋ ਗਿਆ, ਦਿਮਾਗ ਐ ਟ੍ਰੇਨਡ ਹੋਇਆ ਪਿਆ ਵੀ ਛੇਤੀ ਕਰੋ, ਕਿਉਂਕਿ ਮਨ ਕਾਹਲਾ ਪੈ ਰਿਹਾ। ਫੋਨ ਉੱਤੇ ਆਦਤ ਪੈ ਗਈ ਬ੍ਰੇਨ ਨੂੰ।
ਹੁਣ ਚੱਲ ਅੱਗੇ, ਮਾੜੀ ਆਈ ਵੀਡੀਓ ਚੱਲ ਅੱਗੇ, ਦੂਜੀ ਆ ਗਈ ਵੇਖ ਲਈ, ਫਿਰ ਇੱਕ ਇੱਕ ਅੱਧੇ ਅੱਧੇ ਮਿੰਟ ਦੀਆਂ ਵੀਡੀਓ ਨੇ, ਐ ਉਂਗਲ ਚੱਲੀ ਜਾਂਦੀ ਹੈ। ਇਹਨਾਂ ਨੂੰ ਘਰ ਵਾਲੀ ਪਾਣੀ ਲੈ ਕੇ ਆ ਗਈ, ਗੁੱਸਾ ਤੇ ਬਹੁਤ, ਹੁਣ ਉਹਨੂੰ ਕਿਵੇਂ ਕਵੇ ਵੀ ਚੱਲ ਅੱਗੇ, ਉਹਨੂੰ ਤੇ ਅੱਗੇ ਨਹੀਂ ਕੱਢ ਸਕਦਾ। ਬੀਬੀ ਉਹ ਨਾ ਘਰ ਵਾਲਾ ਐ ਕਰਿਆ ਜਾਣਾ ਵੀ ਚੱਲ ਅੱਗੇ, ਉਹ ਵੀ ਉੱਥੇ ਹੀ ਰਹਿਣਾ। ਹੁਣ ਨਿਆਣੇ ਰੋਣਗੇ, ਨਿਆਣਾ ਰੋਊਗਾ ਹੀ ਕੋਲ ਪਿਆ, ਉਹਨੂੰ ਵੀ ਨਹੀਂ ਕਹਿ ਸਕਦਾ ਵੀ ਚੱਲ ਅੱਗੇ, ਉਹਨੂੰ ਵੀ ਸਾਂਭਣਾ ਪੈਣਾ। ਹੁਣ ਗੁੱਸਾ ਚੜ੍ਹਨ ਲੱਗ ਜਾਂਦਾ ਫਿਰ। ਤਾਂ ਕਰਕੇ ਪੁਰਾਣਿਆਂ ਕੋਲ ਮੀਡੀਆ ਨਹੀਂ ਸੀ ਹੁੰਦਾ, ਲੋਕਾਂ 'ਚ ਸਹਿਣਸ਼ੀਲਤਾ ਜ਼ਿਆਦਾ ਸੀ, ਬ੍ਰੇਨ ਨੂੰ ਆਦਤ ਪੈ ਜਾਂਦੀ, ਗਲਤ ਟ੍ਰੇਨਡ ਹੋ ਰਿਹਾ। ਫੋਨ ਜ਼ਰੂਰ ਵੇਖੋ, ਰੀਲਾਂ ਨਾ ਵੇਖੋ, YouTube ਵੇਖੋ, ਦੋ ਘੰਟੇ ਸਾਈਡ ਤੇ ਲਾ ਕੇ ਰੱਖ ਲਿਆ ਕਰੋ, ਵੇਖੀ ਜਾਓ, ਕੋਈ ਮਾੜਾ ਨਹੀਂ। ਤੂੰ ਮੂਵੀ ਵੇਖ ਲੈ, ਕੋਈ ਗੱਲ ਨਹੀਂ, ਪਰ ਜਿਹੜਾ ਤੁਸੀਂ ਆ ਆ ਜਿਹੜੀ ਚੀਜ਼ ਹੈ ਇਹ ਬਹੁਤ ਖਤਰਨਾਕ ਹੈ। ਬ੍ਰੇਨ ਇਹਦੇ ਨਾਲ ਗਲਤ ਟ੍ਰੇਨਡ ਹੋ ਜਾਂਦਾ, ਉਹਨੂੰ ਆਦਤ ਪੈ ਜਾਂਦੀ ਹੈ, ਅਸੀਂ ਇਹ ਨਹੀਂ ਪਾਉਣੀ। ਸੋ ਜ਼ਿੰਦਗੀ 'ਚ ਜੇ ਕੋਈ ਇੱਕ ਚੀਜ਼ ਸਿੱਖਣ ਵਾਲੀ ਹੋਵੇ ਨਾ, ਤੇ ਮੈਂ ਇਹ ਕਹਾਂਗਾ ਸਹਿਣਸ਼ੀਲਤਾ ਸਿੱਖੋ। ਇੱਕ ਚੀਜ਼, ਸਾਰੀਆਂ ਚੀਜ਼ਾਂ 'ਚੋਂ ਬੰਦੇ 'ਚ ਕਿਹੜੀ ਕੁਆਲਿਟੀ ਹੋਵੇ ਜੇ ਮੈਨੂੰ ਪੁੱਛੇ ਤੇ ਮੈਂ ਕਹੂੰਗਾ ਸਹਿਣਸ਼ੀਲਤਾ ਇੱਕ ਨੰਬਰ ਤੇ ਹੈ। ਸਾਰਿਆਂ ਗੁਣਾਂ 'ਚੋਂ ਸਭ ਤੋਂ ਵਧੀਆ ਗੁਣ ਸਹਿਣਸ਼ੀਲਤਾ, ਤੇ ਸਾਰਿਆਂ ਔਗਣਾਂ 'ਚੋਂ ਸਭ ਤੋਂ ਭੈੜਾ ਔਗਣ ਕਾਹਲ ਦਾ, ਕਾਹਲ। ਤੇ ਇਹ ਬਿਨਾਂ ਸਾਧਨਾ ਤੋਂ ਕੰਟਰੋਲ 'ਚ ਨਹੀਂ ਕਰ ਸਕਦਾ ਬੰਦਾ। ਆਪਣੇ ਆਪ ਤੇ ਬਹੁਤ ਸਾਧਨਾ ਕਰਨੀ ਪੈਂਦੀ, ਫਿਰ ਜਾ ਕੇ ਕਾਹਲ ਕੰਟਰੋਲ 'ਚ ਹੁੰਦੀ ਹੈ, ਨਹੀਂ ਤੇ ਬਹੁਤ ਮਨ ਕਾਹਲਾ ਪੈ ਜਾਂਦਾ। ਬੜਾ ਹੌਲੀ ਹੌਲੀ ਇਹਦੇ ਤੇ ਵਰਕ ਕਰੀਦਾ ਹੈ, ਕੋਸ਼ਿਸ਼ ਕਰੋ, ਬਾਕੀ ਸਮਾਂ ਪਾ ਕੇ ਹੌਲੀ ਹੌਲੀ ਇਹ ਗੱਲ ਸਮਝ ਆਏਗੀ ਤੇ ਕੋਸ਼ਿਸ਼ ਕਰੋ ਇਹਦੇ ਉੱਤੇ ਵਰਕ ਕਰੋ। ਤੁਸੀਂ ਕਰੋਗੇ ਭਰਾਵੋ, ਇਹਦੀ ਸਪੀਡ ਵੀ ਆਪਾਂ ਹੀ ਵਧਾਈ, ਇਹਨੂੰ ਸਲੋ ਵੀ ਆਪਾਂ ਹੀ ਕਰਾਂਗੇ, ਆਪਾਂ ਹੀ ਠੀਕ ਕਰਾਂਗੇ, ਕਿਸੇ ਨੇ ਨਹੀਂ ਕਰਨਾ, ਆਪਾਂ ਹੀ ਕਰਨਾ।